ਨਮਸਕਾਰ, ਕਲੰਦਰ ਕਰੂੜ ਦਰਸ਼ਨ ਦੇ ਉੱਪਰ ਦੁਪਹਿਰ ਦੀ ਸਭਾ ਸ਼ੁਰੂ ਹੋ ਚੁੱਕੀ ਏ ਤੇ ਹੁਣ ਖਬਰਾਂ ਵਿਸਥਾਰ ਦੇ ਨਾਲ।
ये क्या है?
ਔਰਤਾਂ ਦੇ ਉੱਤੇ ਪਤੀਆਂ ਵੱਲੋਂ ਪਿਛਲੀਆਂ ਸਦੀਆਂ ਤੋਂ ਤਸ਼ੱਦਦ ਢਾਏ ਜਾ ਰਹੇ ਨੇ ਤੇ ਇਹਦੀ ਹੁਣੇ-ਹੁਣੇ ਇੱਕ ਹੋਰ ਮਿਸਾਲ ਸਾਡੇ ਸਾਹਮਣੇ ਆਈ ਆ ਹਾਪੁੜ ਦੇ ਪਿੰਡ ਪਿਲਖੋਵਾ ਤੋਂ, ਜਿੱਥੇ ਨਿਸ਼ਾ ਨਾਮ ਦੀ ਇੱਕ ਤੀਹ ਸਾਲ ਦੀ ਔਰਤ ਨੇ ਔਰਤਾਂ ਦੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪਣੇ ਪਤੀ ਦੇ ਖਿਲਾਫ ਰਿਪੋਰਟ ਦਰਜ ਕਰਵਾਈ
मेरे साथ अन्याय हुआ है, मेरे साथ अन्याय हुआ है।
ਤੇ ਆਪਣੇ ਉੱਤੇ ਹੁੰਦੇ ਇੰਨੇ ਜ਼ਿਆਦਾ ਮਾਨਸਿਕ ਅੱਤਿਆਚਾਰਾਂ ਦੇ ਬਾਰੇ ਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ। ਨਿਸ਼ਾ ਨੇ ਇੱਥੇ ਪੁਲਿਸ ਸਟੇਸ਼ਨ ਦੀ ਇੰਚਾਰਜ ਅਰੁਣਾ ਰਾਏ ਨੂੰ ਇਹ ਦੱਸਿਆ ਕਿ ਉਹਨਾਂ ਦਾ ਪਤੀ ਵਜਿੰਦਰ, ਜੋ ਕਿ ਨੋਇਡਾ ਦਾ ਰਹਿਣ ਵਾਲਾ ਏ, ਉਹ ਪਿਛਲੇ ਬਹੁਤ ਟਾਈਮ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਮਾਨਸਿਕ ਤੌਰ ਦੇ ਉੱਪਰ ਪਰੇਸ਼ਾਨ ਕਰ ਰਿਹਾ ਏ ਤੇ ਉਹਨਾਂ ਨੂੰ ਹਮੇਸ਼ਾ ਘਰ ਦੇ ਕੰਮਾਂ ਦੇ ਵੱਲ ਧਿਆਨ ਦੇਣ ਦੇ ਲਈ ਕਹਿੰਦਾ ਏ, ਜਿਹਦੇ ਨਾਲ ਕਿ ਉਹਨਾਂ ਦੀ ਮਾਨਸਿਕ ਹਾਲਤ ਬਹੁਤ ਬੁਰੀ ਤਰ੍ਹਾਂ ਦੇ ਨਾਲ ਵਿਗੜ ਚੁੱਕੀ ਏ। ਨਿਸ਼ਾ ਨੇ ਇਸ ਤੋਂ ਅੱਗੇ ਆਪਣੀ ਹੱਡਬੀਤੀ ਦੱਸਦੇ ਹੋਇਆਂ ਕਿਹਾ ਕਿ ਇਸ ਤੋਂ ਪਹਿਲਾਂ ਉਹ ਹਮੇਸ਼ਾ ਇੰਸਟਾਗ੍ਰਾਮ ਦੇ ਉੱਪਰ ਰੋਜ਼ ਕਮ ਸੇ ਕਮ ਦੋ ਰੀਲਾਂ ਪਾਉਂਦੀਆਂ ਸੀ,
बंद करो, हाथ जोड़ के मैं मोदी साहब से गुजारिश करता हूँ।
ਪਰ ਹੁਣ ਆਪਣੇ ਪਤੀ ਵਿਜਿੰਦਰ ਦੇ ਕਰਕੇ ਤੇ ਘਰ ਦੇ ਕੰਮਕਾਰ ਦੇ ਵਿੱਚ ਮਸਰੂਫ ਹੋਣ ਕਰਕੇ ਉਹ ਇੰਸਟਾਗ੍ਰਾਮ ਦੇ ਉੱਪਰ ਸਿਰਫ ਇੱਕ ਹੀ ਰੀਲ ਪਾ ਰਹੇ ਨੇ। ਤੇ ਇੱਕ ਦਿਨ ਉਹਨਾਂ ਨੇ ਦੇਖਿਆ ਕਿ ਇੰਸਟਾਗ੍ਰਾਮ ਦੇ ਉੱਪਰ ਉਹਨਾਂ ਦੇ ਫੋਲੋਅਰਾਂ ਦੀ ਗਿਣਤੀ ਦੇ ਵਿੱਚ ਭਾਰੀ ਕਮੀ ਆਈ ਏ। ਜਦੋਂ ਅਰੁਣਾ ਰਾਏ ਨੇ ਇਹਦੇ ਬਾਰੇ ਦੇ ਵਿੱਚ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਨਿਸ਼ਾ ਨੇ ਦੱਸਿਆ ਕਿ ਇੱਕ ਦਿਨ ਉਹਨਾਂ ਨੇ ਇਹ ਦੇਖਿਆ ਕਿ ਇੰਸਟਾਗ੍ਰਾਮ ਦੇ ਉੱਪਰ ਉਹਨਾਂ ਦੇ ਦੋ ਫੋਲੋਅਰ ਘਟ ਚੁੱਕੇ ਨੇ। ਤੇ ਇਸ ਤੋਂ ਬਾਅਦ ਨਿਸ਼ਾ ਨੇ ਆਪਣਾ ਸਮਾਨ ਪੈਕ ਕੀਤਾ ਤੇ ਜ਼ੁਲਮ ਨੂੰ ਹੋਰ ਨਾ ਸਹਾਰਦੇ ਹੋਏ ਆਪਣੇ ਵਾਪਸ ਪੇਕੇ ਘਰੇ ਹਾਪੁੜ ਦੇ ਪਿੰਡ ਪਿਲਖੋਵਾ ਪਹੁੰਚ ਜਾਂਦੇ ਨੇ।
ओ भाई, मारो मुझे, मारो मारो मुझे, मारो।
ਇਸ ਤੋਂ ਬਾਅਦ ਸਟੇਸ਼ਨ ਦੇ ਇੰਚਾਰਜ ਅਰੁਣਾ ਰਾਏ ਨੇ ਨੋਇਡਾ ਤੋਂ ਨਿਸ਼ਾ ਦੇ ਹਸਬੈਂਡ ਵਜਿੰਦਰ ਨੂੰ ਵੀ ਸਟੇਸ਼ਨ ਬੁਲਾਇਆ। ਇਹਨਾਂ ਦੋਨਾਂ ਦੇ ਨਾਲ ਇੱਕ ਬੰਦ ਕਮਰੇ ਦੇ ਵਿੱਚ ਚਾਰ ਘੰਟੇ ਤੱਕ ਗੱਲਬਾਤ ਕੀਤੀ ਜਾਂਦੀ ਆ ਤੇ ਸਮਝਾ ਬੁਝਾ ਕੇ ਨਿਸ਼ਾ ਨੂੰ ਇੱਕ ਵਾਰੀ ਫੇਰ ਵਜਿੰਦਰ ਦੇ ਨਾਲ ਭੇਜ ਦਿੱਤਾ ਗਿਆ ਵਾ। ਪਰ ਇੱਥੇ ਸਵਾਲ ਇਹ ਉੱਠਦਾ ਏ ਕਿ ਔਰਤਾਂ ਹੋਰ ਕਦੋਂ ਤੱਕ ਮਰਦਾਂ ਦੀ ਇਸੇ ਗੁਲਾਮੀ ਦਾ ਸ਼ਿਕਾਰ ਹੁੰਦੀਆਂ ਰਹਿਣਗੀਆਂ?
आखिर कब तक चलेगा ये जुल्म?
ਤੇ ਮੇਰਾ ਇੱਕ ਨਿੱਜੀ ਵਿਚਾਰ ਏ ਕਿ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਕੋਈ ਬਹੁਤ ਵੱਡੀ ਮਰਦਾਂ ਦੀ ਯੂਨੀਅਨ ਦੀ ਸਾਜ਼ਿਸ਼ ਵੀ ਹੋ ਸਕਦੀ ਏ, ਜਿਹੜੀ ਨਿਸ਼ਾ ਭੈਣ ਨੂੰ ਉਹਨਾਂ ਦੇ ਇੰਨਾ ਚੰਗੇ ਵੱਧਦੇ ਹੋਏ ਕਰੀਅਰ ਨੂੰ ਖਰਾਬ ਕਰਨ ਦੇ ਵਿੱਚ ਇਹਨਾਂ ਸਾਰਿਆਂ ਦਾ ਹੀ ਕੋਈ ਯੋਗਦਾਨ ਹੋ ਸਕਦਾ ਏ।
कैसा लगा मेरा मजाक?
ਅੱਜ ਦੀ ਦੂਸਰੀ ਖਬਰ ਆ ਰਹੀ ਏ ਰਾਜਸਥਾਨ ਦੇ ਮਸ਼ਹੂਰ ਸ਼ਹਿਰ ਜੈਪੁਰ ਤੋਂ, ਜਿੱਥੇ ਦੋ ਨੌਜਵਾਨਾਂ ਨੇ ਮੋਦੀ ਜੀ ਦੇ ਹਮੇਸ਼ਾ ਦੇ ਪ੍ਰਚਲਿਤ ਬਿਆਨ ਆਪਦਾ ਮੈਂ ਅਵਸਰ ਨੂੰ ਇੱਕ ਪ੍ਰੈਕਟੀਕਲ ਰੂਪ ਦਿੱਤਾ ਤੇ ਨਾਲ ਹੀ ਸਮਾਜ ਨੂੰ ਇੱਕ ਇਹੋ ਜਿਹਾ ਸੁਨੇਹਾ ਦਿੱਤਾ ਜਿੱਥੇ ਸਮਾਜ ਦੇ ਵਿੱਚ ਅੱਜਕੱਲ੍ਹ ਜ਼ਿਆਦਾਤਰ ਘਰੇਲੂ ਰਿਸ਼ਤੇ ਤਾਰ-ਤਾਰ ਹੋ ਚੁੱਕੇ ਨੇ, ਪਰ ਇੱਥੇ ਇੱਕ ਜੀਜਾ ਤੇ ਸਾਲੇ ਨੇ ਰਲ ਕੇ ਇਸ ਤਰ੍ਹਾਂ ਦਾ ਕੰਮ ਕੀਤਾ। ਜੈਪੁਰ ਦੇ ਬਗਰੂ ਏਰੀਏ ਦਾ ਇੱਕ ਪਿੰਡ ਹੈ ਦਾਮੀ ਕਲਾਂ। ਇਹਦੇ ਬਿਲਕੁਲ ਨੇੜਿਓਂ ਹਿੰਦੁਸਤਾਨ ਪੈਟਰੋਲੀਅਮ ਦੀ ਧਰਤੀ ਦੇ ਤਕਰੀਬਨ ਪੱਚੀ ਫੁੱਟ ਥੱਲੇ ਤੇਲ ਦੀ ਇੱਕ ਲਾਈਨ ਲੰਘਦੀ ਏ ਤੇ ਜਿਹਦਾ ਪਤਾ ਦਿੱਲੀ ਦੇ ਰਹਿਣ ਵਾਲੇ ਇਸ ਜੀਜਾ ਸਾਲਾ ਸ਼ਰਵਣ ਸਿੰਘ ਤੇ ਧਰਮਿੰਦਰ ਵਰਮਾ ਨੂੰ ਲੱਗ ਜਾਂਦਾ ਏ।
पैसा ही पैसा होगा।
ਇਸ ਤੋਂ ਬਾਅਦ ਇਹ ਦੋਨੇ ਜਾਣੇ ਜੈਪੁਰ ਦੇ ਦਾਮੀ ਕਲਾਂ ਪਿੰਡ ਦੇ ਵਿੱਚ ਇੱਕ ਘਰ ਨੂੰ ਕਿਰਾਏ ਦੇ ਉੱਪਰ ਲੈਂਦੇ ਨੇ ਤੇ ਕਿਉਂਕਿ ਸਿੱਧੂ ਮੂਸੇਵਾਲੇ ਨੇ ਵੀ ਆਪਣੇ ਗਾਣਿਆਂ ਦੇ ਵਿੱਚ ਬਹੁਤ ਵਾਰ ਇਸ ਦਾ ਜ਼ਿਕਰ ਕੀਤਾ ਏ ਕਿ ਜੇ ਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ,
ਕੀ ਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ।
ਕੁਝ ਇਸ ਤਰ੍ਹਾਂ ਦੀ ਹੀ ਗੱਲ ਕਰਦੇ ਹੋਏ ਇਹ ਦੋਨੇ ਜਾਣੇ ਇੱਥੋਂ ਦੇ ਲੋਕਾਂ ਨੂੰ ਇਹ ਦੱਸਦੇ ਨੇ ਕਿ ਅਸੀਂ ਇੱਥੇ ਮਿਨਰਲ ਵਾਟਰ ਦਾ ਕੋਈ ਪ੍ਰੋਜੈਕਟ ਲਗਾ ਰਹੇ ਹਾਂ ਤੇ ਲੋਕਾਂ ਤੋਂ ਆਪਣੇ ਅਸਲੀ ਮਨਸੂਬੇ ਲੁਕੋ ਕੇ ਰੱਖਦੇ ਨੇ।
अब तो सच बोल दे।
ਤੇ ਇਸ ਤੋਂ ਬਾਅਦ ਇਹ ਦੋਨੇ ਭਾਈ ਇਸ ਕਿਰਾਏ ਦੇ ਉੱਪਰ ਲਏ ਹੋਏ ਘਰ ਦੇ ਵਿੱਚ ਇੱਕ ਖੁਦਾਈ ਕਰਦੇ ਨੇ ਤੇ ਇੱਕ ਟਨਲ ਬਣਾ ਲੈਂਦੇ ਨੇ ਜਿਹੜੀ ਜਾਂਦੀ ਆ ਜ਼ਮੀਨ ਦੇ ਪੱਚੀ ਫੁੱਟ ਥੱਲਿਓਂ ਲੰਘਦੀ ਇਸ ਤੇਲ ਦੀ ਪਾਈਪਲਾਈਨ ਦੇ ਵੱਲ। ਪਰ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਲੋਕ ਕੰਮ ਕਰਦਿਆਂ ਨੂੰ ਨਹੀਂ ਜਰਦੇ, ਤਾਂ ਇਸ ਚੀਜ਼ ਦਾ ਥੋੜ੍ਹੀ ਦੇਰ ਤੋਂ ਬਾਅਦ ਹੀ ਪਤਾ ਲੱਗ ਜਾਂਦਾ ਹਿੰਦੁਸਤਾਨ ਪੈਟਰੋਲੀਅਮ ਦੇ ਕੁਝ ਅਫਸਰਾਂ ਨੂੰ।
अभी मजा आएगा ना भिड़ू।
ਜਦੋਂ ਉਹਨਾਂ ਨੇ ਇਹ ਦੇਖਿਆ ਕਿ ਉਹਨਾਂ ਦੀ ਪਾਈਪ ਦੇ ਵਿੱਚ ਪ੍ਰੋਪਰ ਤੇਲ ਦਾ ਪ੍ਰੈਸ਼ਰ ਨਹੀਂ ਬਣ ਰਿਹਾ, ਫੌਰਨ ਇਸ ਚੀਜ਼ ਦੀ ਇਤਲਾਹ ਇਲਾਕੇ ਦੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਜਾਂਦੀ ਹੈ ਤੇ ਡਿਪਟੀ ਕਮਿਸ਼ਨਰ ਇੱਕ ਸਪੈਸ਼ਲ ਪੁਲਿਸ ਟੀਮ ਦਾ ਗਠਨ ਕਰਦੇ ਨੇ ਤੇ ਇਸ ਜੀਜੇ ਸਾਲੇ ਨੂੰ ਥੋੜ੍ਹੀ ਦੇਰ ਤੋਂ ਬਾਅਦ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਏ। ਇਸ ਤੋਂ ਅੱਗੇ ਹੋਈ ਤਫਤੀਸ਼ ਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਇਹਨਾਂ ਦੋਨਾਂ ਦਾ ਪਹਿਲਾ ਕੰਮ ਨਹੀਂ ਸੀ, ਇਸ ਤੋਂ ਪਹਿਲਾਂ ਵੀ ਪੂਰੇ ਇੰਡੀਆ ਦੇ ਵਿੱਚ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਰਹੇ ਨੇ।
रोज आते हैं इस उम्मीद पे आज जीतेंगे, कल जीतेंगे, परसों जीतेंगे, रोज हारते हैं।
ਜਿੱਥੇ ਇੱਕ ਪਾਸੇ ਸਮਾਜਿਕ ਰਿਸ਼ਤੇ ਤਾਰ-ਤਾਰ ਹੋ ਰਹੇ ਨੇ, ਭਾਈ ਭਾਈ ਦੇ ਵਿਚਕਾਰ ਪਿਆਰ ਨਹੀਂ ਰਿਹਾ, ਪਰ ਉੱਥੇ ਹੀ ਜੀਜੇ ਸਾਲੇ ਦਾ ਇੰਨੇ ਸਾਲਾਂ ਤੋਂ ਤੇ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਇਕਜੁੱਟ ਹੋ ਕੇ ਕੰਮ ਕਰਨਾ ਸਮਾਜ ਨੂੰ ਇੱਕ ਬਹੁਤ ਹੀ ਪੋਜ਼ਿਟਿਵ ਸੁਨੇਹਾ ਦੇ ਜਾਂਦਾ ਏ। ਬਹੁਤ ਪਹਿਲਾਂ ਇੱਕ ਹਿੰਦੀ ਫਿਲਮ ਦਾ ਗਾਣਾ ਸੀ, ਇਹ ਦੁਨੀਆ ਇਹ ਮਹਿਫਿਲ ਮੇਰੇ ਕਾਮ ਕੀ ਨਹੀਂ, ਮੇਰੇ ਕਾਮ ਕੀ ਨਹੀਂ।
ये दुनिया ये महफिल मेरे काम की नहीं।
ਸ਼ਾਇਦ ਇਹੀ ਗਾਣਾ ਬਹੁਤ ਜ਼ਿਆਦਾ ਵਾਰ ਸੁਣ ਲਿਆ ਚਾਈਨਾ ਦੇ ਦੱਖਣੀ ਪੱਛਮੀ ਏਰੀਏ ਸੀਕੁਆਨ ਪ੍ਰੋਵਿੰਸ ਦੇ ਇੱਕ ਪੈਂਤੀ ਸਾਲ ਦੇ ਟੈਕਸੀ ਡਰਾਈਵਰ ਮਿਨ ਹੈਂਗਕਾਈ ਨੇ। ਤੇ ਮਿਨ ਹੈਂਗਕਾਈ ਸਿਰਫ ਪੈਂਤੀ ਸਾਲ ਦੀ ਉਮਰ ਦੇ ਵਿੱਚ ਆਪਣਾ ਘਰ, ਆਪਣਾ ਸਾਰਾ ਕੁਝ ਛੱਡ ਕੇ ਜੰਗਲਾਂ ਦੇ ਵਿੱਚ ਇੱਕ ਗੁਫਾ ਦੇ ਵਿੱਚ ਰਹਿਣ ਚਲੇ ਜਾਂਦੇ ਨੇ ਤੇ ਪਿਛਲੇ ਚਾਰ ਸਾਲ ਤੋਂ ਮਿਨ ਹੈਂਗਕਾਈ ਇਸੇ ਗੁਫਾ ਦੇ ਵਿੱਚ ਰਹਿ ਰਹੇ ਨੇ। ਹੁਣ ਇਹਦਾ ਕਾਰਨ ਇਹ ਆ ਕਿ ਦੋ ਹਜ਼ਾਰ ਇੱਕੀ ਤੱਕ ਪਿਛਲੇ ਬਹੁਤ ਸਾਲਾਂ ਤੋਂ ਮਿਨ ਹੈਂਗਕਾਈ ਇੱਕ ਟੈਕਸੀ ਡਰਾਈਵਰ ਦੇ ਵਜੋਂ ਕੰਮ ਕਰਦੇ ਰਹੇ ਤੇ ਜਿੱਥੇ ਉਹਨਾਂ ਦੀ ਮਹੀਨੇ ਦੀ ਤਕਰੀਬਨ ਇਨਕਮ ਭਾਰਤੀ ਸਵਾ ਲੱਖ ਰੁਪਈਆ ਬਣਦੀ ਸੀ। ਪਰ ਮਿਨ ਹੈਂਗਕਾਈ ਦੇ ਕਹਿਣ ਮੁਤਾਬਕ ਦਿਨ ਦੇ ਬਾਰਾਂ ਬਾਰਾਂ ਘੰਟੇ ਕੰਮ ਕਰਨ ਤੋਂ ਬਾਅਦ ਵੀ ਉਹਨਾਂ ਦੇ ਉੱਪਰ ਲੋਕਾਂ ਦੀ ਦੇਣਦਾਰੀਆਂ ਦਾ ਭਾਰ ਖਤਮ ਨਹੀਂ ਹੋਇਆ,
साला ये दुख का खत्म नहीं होता बे।
ਜਿਹੜੀਆਂ ਕਿ ਇੰਨੇ ਸਾਲ ਕੰਮ ਕਰਨ ਤੋਂ ਬਾਅਦ ਵੀ ਭਾਰਤੀ ਰੁਪਈਏ ਦੇ ਮੁਤਾਬਕ ਤਕਰੀਬਨ ਪੰਤਾਲੀ ਲੱਖ ਬਣਦਾ ਏ। ਲੋਕ ਲਗਾਤਾਰ ਮਿਨ ਹੈਂਗਕਾਈ ਨੂੰ ਤੰਗ ਕਰਦੇ ਰਹਿੰਦੇ ਨੇ ਤੇ ਫਾਈਨਲੀ ਇੱਕ ਦਿਨ ਬਹੁਤ ਸਾਰੇ ਇਹੋ ਜਿਹੇ ਲੋਕ ਜਿਨ੍ਹਾਂ ਦੇ ਮਿੰਗ ਹੈਂਗਕਾਈ ਨੇ ਬਹੁਤ ਸਾਰੇ ਪੈਸੇ ਦੇਣੇ ਸੀ, ਉਹਨਾਂ ਦੀ ਪ੍ਰਾਪਰਟੀ ਨੂੰ ਵੇਚ ਕੇ ਆਪਣੇ ਪੈਸੇ ਲੈ ਜਾਂਦੇ ਨੇ।
बेटा, तुमसे ना हो पाएगा।
ਤੇ ਫਾਈਨਲੀ ਮਿਨ ਹੈਂਗਕਾਈ ਪੂਰੀ ਦੁਨੀਆ ਤੋਂ ਅੱਕ ਕੇ ਆਪਣਾ ਸਭ ਕੁਝ ਛੱਡ ਛਡਾ ਕੇ ਜਿਹੜੇ ਉਹਨਾਂ ਦੇ ਕੋਲੇ ਸਿਰਫ ਛੇ ਹਜ਼ਾਰ ਡਾਲਰ ਆਪਣੇ ਕੋਲੇ ਬਚੇ ਸੀ, ਉਹ ਲੈ ਕੇ ਜੰਗਲਾਂ ਦੇ ਵੱਲ ਨਿਕਲ ਜਾਂਦੇ ਨੇ ਤੇ ਉੱਥੇ ਜਾ ਕੇ ਇੱਕ ਪੰਜਾਹ ਸਕੁਅਰ ਮੀਟਰ ਦੀ ਗੁਫਾ ਉਹਨਾਂ ਨੂੰ ਲੱਭਦੀ ਆ, ਜਿਹਨੂੰ ਆਪਣਾ ਸਥਾਈ ਤੌਰ ਦੇ ਉੱਪਰ ਘਰ ਬਣਾ ਲੈਂਦੇ ਨੇ।
पढ़ाई लिखाई में ध्यान लगाओ, आई ए एस बनो और देश को संभालो।
ਤੇ ਪਿਛਲੇ ਚਾਰ ਸਾਲ ਤੋਂ ਮਿਨ ਹੈਂਗਕਾਈ ਦਾ ਪੂਰਾ ਦਿਨ ਲੰਘਦਾ ਵਾ ਜਾਂ ਤਾਂ ਜੰਗਲ ਦੇ ਵਿੱਚ ਖੇਤੀਬਾੜੀ ਕਰਕੇ ਆਪਣੀਆਂ ਸਬਜ਼ੀਆਂ ਖੁਦ ਉਗਾਉਣ ਦੇ ਵਿੱਚ, ਜਾਂ ਪੜ੍ਹਨ ਦੇ ਵਿੱਚ, ਤੇ ਜਾਂ ਫਿਰ ਜੰਗਲ ਦੇ ਵਿੱਚ ਇੱਧਰ ਉੱਧਰ ਘੁੰਮਣ ਦੇ ਵਿੱਚ।
बस हवा निकल गई।
ਮਿਨ ਹੈਂਗਕਾਈ ਦੇ ਮੁਤਾਬਿਕ ਕੰਮ ਤੇ ਵਿਆਹ ਇਹ ਦੋਨੇ ਹੀ ਚੀਜ਼ਾਂ ਪੂਰੀ ਤਰ੍ਹਾਂ ਦੇ ਨਾਲ ਵਿਅਰਥ ਨੇ। ਮਿਨ ਹੈਂਗਕਾਈ ਭਾਵੇਂ ਜੰਗਲ ਦੇ ਵਿੱਚ ਇੱਕ ਗੁਫਾ ਦੇ ਵਿੱਚ ਰਹਿ ਰਹੇ ਨੇ, ਪਰ ਉਹ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਐਕਟਿਵ ਬਣੇ ਰਹਿੰਦੇ ਨੇ ਤੇ ਆਪਣੀ ਡੇਲੀ ਦੀ ਰੂਟੀਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਦੇ ਨਾਲ ਸ਼ੇਅਰ ਕਰਦੇ ਰਹਿੰਦੇ ਨੇ। ਤੇ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਇਸ ਟਾਈਮ ਤਕਰੀਬਨ ਚਾਲੀ ਹਜ਼ਾਰ ਤੋਂ ਵੱਧ ਫਾਲੋਅਰ ਨੇ, ਜਿਹੜੇ ਉਹਨਾਂ ਦੀਆਂ ਇਹਨਾਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਸੁਣਦੇ ਨੇ। ਤੇ ਮਿਨ ਹੈਂਗਕਾਈ ਦੇ ਮੁਤਾਬਕ ਨਾ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਤੇ ਨਾ ਹੀ ਵਿਆਹੁਤਾ ਜੀਵਨ, ਇਹਨਾਂ ਚੀਜ਼ਾਂ ਦਾ ਕੋਈ ਵੀ ਅਰਥ ਨਹੀਂ ਨਿਕਲਦਾ। ਪਰ ਆਪਣੀ ਅੱਜ ਦੇ ਵੀਡੀਓ ਦੀ ਅਗਲੀ ਖਬਰ ਉਹਨਾਂ ਲੋਕਾਂ ਦੀ ਗੱਲ ਦੇ ਉੱਪਰ ਇੱਕ ਕਰਾਰੀ ਚਪੇੜ ਦੀ ਤਰ੍ਹਾਂ ਹੋਊਗੀ ਜਿਹੜੇ ਬਾਹਰਲੇ ਦੇਸ਼ਾਂ ਦੇ ਲੋਕਾਂ ਨੂੰ ਇੰਡੀਅਨਸ ਦੇ ਨਾਲੋਂ ਬਿਹਤਰ ਸਮਝਦੇ ਨੇ।
क्या?
क्या बात कर रहे हैं?
ਹੁਣੇ ਤੁਸੀਂ ਐਗਜ਼ਾਮਪਲ ਦੇਖੀ ਉਸ ਦੇਸ਼ ਦੇ ਇੱਕ ਇਨਸਾਨ ਦੀ, ਜਿਹੜਾ ਦੇਸ਼ ਅਮਰੀਕਾ ਨੂੰ ਅੱਖਾਂ ਕੱਢ ਰਿਹਾ ਹੈ, ਤੇ ਉਸੇ ਦੇਸ਼ ਦਾ ਇੱਕ ਇਨਸਾਨ ਵਿਆਹ ਤੋਂ ਪੂਰੀ ਤਰ੍ਹਾਂ ਦੇ ਨਾਲ ਮੁਨਕਰ ਹੋ ਚੁੱਕਿਆ ਹੈ। ਕੇਰਲਾ ਦੀ ਇੱਕ ਤੀਹ ਸਾਲ ਦੀ ਲੜਕੀ ਰੇਸ਼ਮਾ ਦੀ, ਜਿਹੜੀ ਪਿਛਲੇ ਦਸ ਸਾਲਾਂ ਤੋਂ ਦਸ ਅਲੱਗ-ਅਲੱਗ ਇਨਸਾਨਾਂ ਦੇ ਨਾਲ ਵਿਆਹ ਕਰਵਾ ਕੇ ਭਾਰਤ ਦਾ ਨਾਮ ਚਮਕਾ ਰਹੀ ਏ। ਤੇ ਦੂਸਰੇ ਪਾਸੇ ਹੈ ਚਾਈਨਾ ਦਾ ਮਿਨ ਹਿੰਕਾਈ, ਜਿਹਦੇ ਤੋਂ ਇੱਕ ਵਿਆਹ ਵੀ ਨਿਭਾਇਆ ਨਹੀਂ ਗਿਆ। ਪੁਲਿਸ ਦੁਆਰਾ ਫੜੇ ਜਾਣ ਤੋਂ ਬਾਅਦ ਰੇਸ਼ਮਾ ਨੇ ਆਪਣੀ ਕਹਾਣੀ ਇਸ ਤਰ੍ਹਾਂ ਸੁਣਾਈ ਕਿ ਕਿਸ ਤਰ੍ਹਾਂ ਉਹਨੇ ਆਪਣੇ ਦਸੇ ਹਸਬੈਂਡਸ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਮੈਨੇਜ ਕੀਤਾ ਤੇ ਕਿਸੇ ਨੂੰ ਵੀ ਇਹ ਕੰਨੋਂ ਕੰਨ ਖਬਰ ਨਹੀਂ ਹੋਈ ਉਸ ਆਪਣੇ ਇੱਕ ਪਤੀ ਤੋਂ ਬਿਨਾਂ ਹੋਰ ਨੌ ਪਤੀ ਵੀ ਨੇ।
ओ भाई, मारो मुझे, मारो मारो।
ਰੇਸ਼ਮਾ ਨੇ ਇਹਨਾਂ ਆਪਣੇ ਸਾਰੇ ਦਸੇ ਪਤੀਆਂ ਨੂੰ ਦੱਸਿਆ ਕਿ ਉਹ ਬਿਹਾਰ ਦੇ ਵਿੱਚ ਇੱਕ ਸਰਕਾਰੀ ਟੀਚਰ ਦੇ ਤੌਰ ਦੇ ਉੱਪਰ ਸੇਵਾ ਨਿਭਾ ਰਹੀ ਏ ਤੇ ਇਸੇ ਬਹਾਨੇ ਦੇ ਨਾਲ ਉਹ ਆਪਣੇ ਪੂਰੇ ਮਹੀਨੇ ਦੇ ਅਲੱਗ-ਅਲੱਗ ਦਿਨ ਇਹਨਾਂ ਸਾਰੇ ਪਤੀਆਂ ਨੂੰ ਦਿੰਦੀ ਰਹੀ ਤੇ ਬਾਕੀ ਦੇ ਟਾਈਮ ਦੇ ਉੱਪਰ ਇਹਨਾਂ ਚੋਂ ਕਿਸੇ ਵੀ ਪਤੀ ਨੂੰ ਸ਼ੱਕ ਨਹੀਂ ਹੋਇਆ। ਤੇ ਇਸ ਤੋਂ ਇਲਾਵਾ ਉਹਨੇ ਆਪਣਾ ਇਹਨਾਂ ਅਲੱਗ-ਅਲੱਗ ਪਤੀਆਂ ਦੇ ਨਾਲ ਫੋਨ ਦੇ ਉੱਪਰ ਗੱਲ ਕਰਨ ਦੇ ਲਈ ਵੀ ਇੱਕ ਪ੍ਰੋਪਰ ਸਕੇਜਿਊਲ ਫਿਕਸ ਕੀਤਾ ਹੋਇਆ ਸੀ।
शाबाश बेटा, बहुत बढ़िया।
ਡੈਕਨ ਹੈਰਾਲਡ ਅਖਬਾਰ ਦੀ ਖਬਰ ਦੇ ਮੁਤਾਬਿਕ ਰੇਸ਼ਮਾ ਨੇ ਇਹਨਾਂ ਸਾਰੇ ਲੋਕਾਂ ਨੂੰ ਮਿਲਿਆ ਅਲੱਗ-ਅਲੱਗ ਮੈਟਰੀਮੋਨੀਅਲ ਵੈਬਸਾਈਟਸ ਦੇ ਉੱਪਰ ਤੇ ਜਿੱਥੇ ਜਾ ਕੇ ਉਹਨੇ ਇਹਨਾਂ ਸਾਰੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਇਸ ਤਰ੍ਹਾਂ ਦੇ ਝੂਠੇ ਤੇ ਸੱਚੀਆਂ ਕਹਾਣੀਆਂ ਸੁਣਾਈਆਂ, ਜਿੱਥੇ ਇਹਨਾਂ ਸਾਰੇ ਲੋਕਾਂ ਨੂੰ ਇਸ ਪੜ੍ਹੀ ਲਿਖੀ ਲੜਕੀ ਦੇ ਨਾਲ ਹਮਦਰਦੀ ਹੋ ਗਈ ਤੇ ਇਹ ਸਾਰੇ ਲੋਕ ਇਹਦੀ ਹੈਲਪ ਕਰਨਾ ਚਾਹੁੰਦੇ ਸੀ। ਇਹਨਾਂ ਸਾਰੇ ਲੋਕਾਂ ਨੇ ਰੇਸ਼ਮਾ ਦੀ ਆਰਥਿਕ ਤੌਰ ਦੇ ਉੱਪਰ ਬਹੁਤ ਜ਼ਿਆਦਾ ਹੈਲਪ ਕੀਤੀ ਤੇ ਵਿਆਹ ਦਾ ਸਾਰਾ ਖਰਚਾ ਆਪਣੇ ਸਿਰ ਦੇ ਉੱਪਰ ਹੀ ਚੱਕਿਆ।
ਪਤਾ ਹੈ।
ਪਰ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਕਿ ਆਪਣਾ ਸਮਾਜ ਕਿਸੇ ਦੀ ਵੀ ਤਰੱਕੀ ਨਹੀਂ ਜਰਦਾ, ਤਾਂ ਫਾਈਨਲੀ ਇੱਕ ਦਿਨ ਰੇਸ਼ਮਾ ਦਾ ਬਹੁਤ ਵਧੀਆ ਰਫ਼ਤਾਰ ਦੇ ਨਾਲ ਚੱਲਦਾ ਕਰੀਅਰ ਦੇ ਉੱਪਰ ਕਿਸੇ ਨੇ ਪੁਲਿਸ ਵਾਲਿਆਂ ਦੇ ਕੋਲੇ ਭਾਨੀ ਮਾਰਤੀ ਤੇ ਪੁਲਿਸ ਰੇਸ਼ਮਾ ਨੂੰ ਗ੍ਰਿਫਤਾਰ ਕਰ ਲੈਂਦੀ ਏ।
यही नहीं, अभी और सुनिए।
ਅਗਲੀ ਖਬਰ ਤੁਹਾਡੇ ਹਿਰਦੇ ਨੂੰ ਪੂਰੀ ਤਰ੍ਹਾਂ ਦੇ ਨਾਲ ਵਲੂੰਧਰ ਕੇ ਰੱਖ ਦਊਗੀ, ਜਦੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਰੇਸ਼ਮਾ ਦੇ ਦੋ ਹੋਰ ਵਿਆਹ ਦੋ ਅਲੱਗ-ਅਲੱਗ ਨੌਜਵਾਨਾਂ ਦੇ ਨਾਲ ਹੋਣੇ ਤੈਅ ਹੋ ਚੁੱਕੇ ਸੀ। ਪੰਜਾਬੀ ਦਾ ਇੱਕ ਬਹੁਤ ਮਸ਼ਹੂਰ ਗਾਣਾ ਵਾ, ਕੋਈ ਵਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ, ਨੋਟ ਬੰਬੂ ਕਾਟ ਤੇ।
ਕੋਈ ਵਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ।
ਪਰ ਇੱਥੇ ਆਪਣੀ ਅਗਲੀ ਖਬਰ ਆ ਰਹੀ ਆ ਇੰਗਲੈਂਡ ਦੇ ਵੋਲਵਰਹੈਂਪਟਨ ਸ਼ਹਿਰ ਤੋਂ, ਜਿੱਥੇ ਇੱਕ ਸਿੱਖ ਪਰਿਵਾਰ ਨੇ ਬੰਬੂ ਕਾਟ ਮਤਲਬ ਕਿ ਬੁਲਟ ਮੋਟਰਸਾਈਕਲ ਦੇ ਉੱਪਰ ਨਾ ਸਿਰਫ ਪੈਸੇ ਲਾਏ, ਬਲਕਿ ਉਹਨੂੰ ਪੰਜਾਬ ਤੋਂ ਇੰਗਲੈਂਡ ਆਪਣੇ ਸ਼ਹਿਰ ਵੋਲਵਰਹੈਂਪਟਨ ਜਾਣ ਦੇ ਲਈ, ਉਹਨਾਂ ਦੇ ਘਰੇ ਪਹੁੰਚਾਉਣ ਦੇ ਲਈ ਅਲੱਗ ਤੋਂ ਸਾਢੇ ਚਾਰ ਲੱਖ ਰੁਪਈਆ ਪੈਸਾ ਵੀ ਦਿੱਤਾ।
कभी कभी लगता है कि आप उन्हीं भगवान हैं।
ਤੇ ਇਸ ਬੰਬੂ ਕਾਟ ਨੂੰ ਪੂਰੇ ਚਾਲੀ ਦਿਨ ਲੱਗਦੇ ਨੇ ਪੰਜਾਬ ਤੋਂ ਆਪਣੇ ਅਗਲੇ ਘਰੇ ਵੋਲਵਰਹੈਂਪਟਨ ਪਹੁੰਚਣ ਦੇ ਲਈ।
यार मेरे को तो मेरे को तो ऐसा धक धक हो रहा है।
ਪਰ ਇਸ ਸਮਾਨ ਦੇ ਵਿੱਚ ਇਸ ਸਿੱਖ ਪਰਿਵਾਰ ਨੇ ਇਕੱਲਾ ਬੰਬੂ ਘਾਟ ਹੀ ਨਹੀਂ ਮੰਗਵਾਇਆ, ਬਲਕਿ ਕਰਤਾਰਪੁਰ ਤੋਂ ਬਹੁਤ ਸਾਰਾ ਲੱਕੜ ਦਾ ਫਰਨੀਚਰ ਵੀ ਮੰਗਵਾਇਆ। ਤੇ ਇੱਥੇ ਉਹਨਾਂ ਦਾ ਕਹਿਣਾ ਸੀ ਕਿ ਕਰਤਾਰਪੁਰ ਦਾ ਬਣਿਆ ਲੱਕੜ ਦਾ ਫਰਨੀਚਰ ਉਹਨਾਂ ਨੂੰ ਵੋਲਵਰਹੈਂਪਟਨ 'ਚ ਮਿਲਣ ਵਾਲੇ ਫਰਨੀਚਰ ਤੋਂ ਕਿਤੇ ਜ਼ਿਆਦਾ ਬਿਹਤਰ ਕੁਆਲਿਟੀ ਦਾ ਹੁੰਦਾ ਹੈ। ਲੰਘੀ ਦੋ ਜੂਨ ਨੂੰ ਕੇਰਲਾ ਦੇ ਰਹਿਣ ਵਾਲੇ ਬਾਹਠ ਸਾਲ ਦੇ ਵਿਜੇ ਬਾਬੂ ਦੇ ਉੱਪਰ ਦੋ ਜਾਣੇ ਹਮਲਾ ਕਰਦੇ ਨੇ ਤੇ ਜਿਨ੍ਹਾਂ ਦੇ ਨਾਮ ਪੁਲਿਸ ਦੇ ਮੁਤਾਬਕ ਬਾਲਾ ਕ੍ਰਿਸ਼ਨਨ, ਮੈਥਿਊ ਵਲੀਆ ਪਕਾਲ ਨੇ। ਛੇਤੀ ਹੀ ਪੁਲਿਸ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਏ। ਪਰ ਸਭ ਤੋਂ ਰੌਚਕ ਗੱਲ ਇਹ ਆ ਕਿ ਜਿਸ ਇਨਸਾਨ ਦੇ ਉੱਪਰ ਹਮਲਾ ਹੁੰਦਾ, ਵਿਜੇ ਬਾਬੂ, ਨਾ ਤਾਂ ਇਹਨਾਂ ਇਨਸਾਨਾਂ ਦੇ ਬਾਰੇ 'ਚ ਕੋਈ ਜਾਣਕਾਰੀ ਤੇ ਨਾ ਹੀ ਇਸ ਹਮਲੇ ਦਾ ਕਾਰਨ, ਉਹਨਾਂ ਨੂੰ ਕੁਝ ਵੀ ਨਹੀਂ ਪਤਾ,
क्या बात कर रहे हैं?
ਕਿਉਂਕਿ ਵਿਜੇ ਬਾਬੂ ਦਾ ਨਾ ਤਾਂ ਕਿਸੇ ਦੇ ਨਾਲ ਜ਼ਮੀਨ ਵੱਟ ਦਾ ਕੋਈ ਰੌਲਾ ਹੁੰਦਾ ਤੇ ਨਾ ਹੀ ਇਹ ਹਮਲਾ ਕਿਸੇ ਤਰ੍ਹਾਂ ਦੀ ਲੁੱਟਮਾਰ ਦੇ ਕਾਰਨ ਕਰਕੇ ਹੋਇਆ ਏ। ਪਰ ਫਾਈਨਲੀ ਜਦੋਂ ਪੁਲਿਸ ਵਾਲੇ ਇਹਨਾਂ ਦੋਨੇ ਬਜ਼ੁਰਗਾਂ ਤੋਂ, ਕਿਉਂਕਿ ਉਹਨਾਂ ਦੀ ਉਮਰ ਵੀ ਤਕਰੀਬਨ ਬਾਹਠ ਸਾਲ ਤੋਂ ਉੱਪਰ ਹੁੰਦੀ ਏ, ਜਦੋਂ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰਦੀ ਏ ਤਾਂ ਇਹ ਦੋਨੇ ਇਸ ਤੋਂ ਬਾਅਦ ਇਹ ਦੱਸਦੇ ਨੇ ਕਿ ਅੱਜ ਤੋਂ ਅਠਤਾਲੀ ਸਾਲ ਪਹਿਲਾਂ ਜਦੋਂ ਇਹਨਾਂ ਤਿੰਨਾਂ ਦੀ ਉਮਰ ਤਕਰੀਬਨ ਚੌਦਾਂ ਸਾਲ ਦੀ ਰਹੀ ਹੋਵੇਗੀ ਤਾਂ ਸਕੂਲ ਪੜ੍ਹਨ ਦੇ ਦੌਰਾਨ ਵਿਜੇ ਬਾਬੂ ਨੇ ਇਹਨਾਂ ਦੋਨਾਂ ਨੂੰ ਕਲਾਸ ਦੇ ਵਿੱਚ ਇੱਕ ਦਿਨ ਬਹੁਤ ਜ਼ਿਆਦਾ ਕੁੱਟਿਆ ਤੇ ਇਹਨਾਂ ਦੋਨਾਂ ਨੇ ਅਠਤਾਲੀ ਸਾਲ ਤੱਕ ਆਪਣੇ ਅੰਦਰ ਹੀ ਇਸ ਬਦਲੇ ਦੀ ਭਾਵਨਾ ਨੂੰ ਜਗਾਈ ਰੱਖਿਆ ਤੇ ਪੰਜਾਬ ਦੇ ਤੇ ਭਾਰਤ ਦੇ ਮਹਾਨ ਸ਼ਹੀਦ ਊਧਮ ਸਿੰਘ ਹੁਣਾਂ ਦੇ ਇੱਕੀ ਸਾਲ ਬਦਲੇ ਦੀ ਵੇਟ ਦੇ ਵਿੱਚ ਭਟਕਦੇ ਰਹਿਣ ਦੇ ਰਿਕਾਰਡ ਨੂੰ ਪੂਰੀ ਤਰ੍ਹਾਂ ਦੇ ਨਾਲ ਤਕਰੀਬਨ ਸਤਾਈ ਸਾਲਾਂ ਦੇ ਫਰਕ ਦੇ ਨਾਲ ਤੋੜ ਦਿੱਤਾ। ਤੇ ਫਾਈਨਲੀ ਜਦੋਂ ਇਹਨਾਂ ਸਾਰੇ ਬਜ਼ੁਰਗਾਂ ਦੀ ਉਮਰ ਬਾਹਠ ਤਰੇਹਠ ਸਾਲ ਦੀ ਹੋ ਚੁੱਕੀ, ਉਦੋਂ ਫਾਈਨਲੀ ਜਾ ਕੇ ਇਹ ਦੋਨੇ ਵਿਜੇ ਬਾਬੂ ਦੇ ਉੱਪਰ ਹਮਲਾ ਕਰਦੇ ਨੇ। ਤਾਂ ਇਹ ਫੇਸਬੁੱਕ ਤੇ ਯੂਟਿਊਬ ਦੇ ਉੱਪਰ ਬੈਠੇ ਉਹਨਾਂ ਬੁੱਧੀਜੀਵੀਆਂ ਨੂੰ ਇੱਕ ਕਰਾਰਾ ਜਵਾਬ ਹੈ ਇਹਨਾਂ ਦੋਨੇ ਬਜ਼ੁਰਗਾਂ ਦਾ, ਜਿਹੜੇ ਕਹਿੰਦੇ ਨੇ ਕਿ ਭਾਰਤੀ ਸਮਾਜ ਦੇ ਵਿੱਚੋਂ ਅਣਖ ਤੇ ਗੈਰਤ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੀ ਹੈ। ਅੱਜ ਦੀਆਂ ਸੱਤ ਖਬਰਾਂ ਦੇ ਵਿੱਚੋਂ ਤੀਸਰੀ ਖਬਰ ਇੱਕ ਵਾਰੀ ਫੇਰ ਕੇਰਲਾ ਤੋਂ, ਪਰ ਪਹਿਲੀਆਂ ਦੋਨੇ ਖਬਰਾਂ ਦੇ ਬਿਲਕੁਲ ਉਲਟ।
ये बड़ी अच्छी बात कही आप।
ਅਬਦੁਲ ਮਲਿਕ ਨਾਮ ਦੇ ਇੱਕ ਹਿਸਾਬ ਪੜ੍ਹਾਉਣ ਦੇ, ਮੈਥ ਪੜ੍ਹਾਉਣ ਦੇ ਟੀਚਰ ਨੇ, ਜਿਹੜੇ ਪਿਛਲੇ ਵੀਹ ਸਾਲਾਂ ਤੋਂ ਇੱਕ ਵੀ ਦਿਨ ਇੱਕ ਮਿੰਟ ਵੀ ਬਿਨਾਂ ਲੇਟ ਹੋਏ ਆਪਣੇ ਸਕੂਲ ਪਹੁੰਚ ਰਹੇ ਨੇ।
शाबाश बेटा।
बहुत बढ़िया।
ਪਰ ਹੋ ਸਕਦਾ ਤੁਹਾਡੇ ਵਿੱਚੋਂ ਕੋਈ ਇਹ ਕਵੇ ਕਿ ਇਹਦੇ ਵਿੱਚ ਕੀ ਵੱਡੀ ਗੱਲ ਆ, ਤਾਂ ਮੈਂ ਤੁਹਾਨੂੰ ਇਹ ਦੱਸੂੰਗਾ ਕਿ ਅਬਦੁਲ ਮਲਿਕ ਜਿਸ ਏਰੀਏ ਦੇ ਸਕੂਲ ਦੇ ਵਿੱਚ ਪੜ੍ਹਾ ਰਹੇ ਨੇ, ਉਹ ਕੇਰਲਾ ਦਾ ਇੱਕ ਜੰਗਲੀ ਏਰੀਆ ਵਾ ਤੇ ਬਹੁਤ ਹੀ ਜ਼ਿਆਦਾ ਗਰੀਬ ਏਰੀਆ ਹੈ, ਤੇ ਅਬਦੁਲ ਮਲਿਕ ਤੇ ਉਸ ਸਕੂਲ ਦੇ ਦਰਮਿਆਨ ਇੱਕ ਬਹੁਤ ਹੀ ਵੱਡੀ ਨਦੀ ਕਾਦਾਲੁੰਦੀ ਪੈਂਦੀ ਆ, ਤੇ ਅਬਦੁਲ ਮਲਿਕ ਡੇਲੀ ਆਪਣੇ ਸਕੂਲ ਜਾਣ ਦੇ ਲਈ ਇੱਕ ਰਬੜ ਦੀ ਟਿਊਬ ਦਾ ਇਸਤੇਮਾਲ ਇੱਕ ਲਾਈਫ ਜੈਕਟ ਦੀ ਤਰ੍ਹਾਂ ਕਰਦੇ ਨੇ,
टेंशन नहीं लेने का, अपुन है ना।
ਕਿਉਂਕਿ ਉਹਨਾਂ ਨੂੰ ਪਤਾ ਕਿ ਨਦੀ ਦੇ ਉਸ ਪਾਰ ਕੇਰਲਾ ਦੇ ਮੱਲਾਪੁਰਮ ਦੇ ਉਸ ਗਰੀਬ ਏਰੀਏ ਦੇ ਵਿੱਚ ਬਹੁਤ ਸਾਰੇ ਗਰੀਬ ਬੱਚੇ ਉਹਨਾਂ ਦੀ ਕਲਾਸ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਉਸ ਰਬੜ ਦੀ ਟਿਊਬ ਨੂੰ ਇੱਕ ਲਾਈਫ ਜੈਕਟ ਦੀ ਤਰ੍ਹਾਂ ਵਰਤਦੇ ਹੋਏ ਤੇ ਆਪਣੇ ਕੱਪੜਿਆਂ ਨੂੰ, ਆਪਣੇ ਖਾਣੇ ਦੇ ਟਿਫਨ ਤੇ ਆਪਣੀਆਂ ਕਿਤਾਬਾਂ ਨੂੰ ਇੱਕ ਪਲਾਸਟਿਕ ਬੈਗ ਦੇ ਵਿੱਚ ਪਾ ਕੇ ਆਪਣੇ ਸਿਰ ਦੇ ਉੱਪਰ ਰੱਖ ਕੇ
मौत को छू के टक से वापस आ सकता हूं।
ਪਿਛਲੇ ਵੀਹ ਸਾਲਾਂ ਤੋਂ ਅਬਦੁਲ ਮਲਿਕ ਰੋਜ਼ਾਨਾ ਦੋ ਵਾਰ ਇਸ ਨਦੀ ਨੂੰ ਤੈਰ ਕੇ ਪਾਰ ਕਰਦੇ ਨੇ, ਤੇ ਇਸੇ ਕਰਕੇ ਇਸ ਏਰੀਏ ਦੇ ਵਿੱਚ ਇਹਨਾਂ ਨੂੰ, ਅਬਦੁਲ ਮਲਿਕ ਹੋਣਾ ਨੂੰ ਲੋਕ ਟਿਊਬ ਮੈਨ ਦੇ ਨਾਮ ਦੇ ਨਾਲ ਜਾਣਦੇ ਨੇ। ਅਬਦੁਲ ਮਲਿਕ ਹੋਣਾ ਦੀ ਇਹ ਕਹਾਣੀ ਉਹਨਾਂ ਮੁਲਾਜ਼ਮਾਂ ਦੇ ਲਈ ਇੱਕ ਬਹੁਤ ਵੱਡੀ ਸਿੱਖਿਆ ਸਾਬਤ ਹੋ ਸਕਦੀ ਆ ਜਿਹੜੇ ਕਿਸੇ ਵੀ ਕਾਰਨ ਕਰਕੇ ਆਪਣੇ ਦਫ਼ਤਰਾਂ ਦੇ ਵਿੱਚ ਕਦੇ ਵੀ ਦਸ ਜਾਂ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਪਹੁੰਚਦੇ। ਤੇ ਅੱਜ ਦੀਆਂ ਇਹ ਖਬਰਾਂ ਇੱਥੇ ਹੀ ਖਤਮ ਹੁੰਦੀਆਂ ਨੇ।